ਸਤਿ ਸ਼੍ਰੀ ਅਕਾਲ ਜੀ, ਉਮੀਦ ਕਰਦਾ ਸਾਰੇ ਠੀਕ ਹੋਵੋਗੇ। ਅਸੀਂ ਆਏ ਹਾਂ ਅੱਜ ਬਾਰਡਰ ਏਰੀਆ ਦੇ ਵਿੱਚ ਬੈਲਟ। ਇਹ ਹੈ ਜੀ, ਇੱਥੇ ਸੂਆ ਪੈਂਦਾ, ਨਹਿਰ ਜਿਹਨੂੰ ਕਹਿ ਦਿੰਦੇ, ਸੇਮ ਨਾਲਾ, ਤੇ ਪਾਣੀ ਨਾਲ ਫੁੱਲ ਹੋਇਆ ਹੋਇਆ।
ਤੇ ਪੁਲ ਤੱਕ ਆ
ਇਹ ਪਿੰਡ ਦੇ ਲੋਕ ਜਿਨ੍ਹਾਂ ਨੇ ਆਰ ਪਾਰ ਜਾਣਾ ਹੁੰਦਾ, ਇਹ ਦੇਖਣ ਆਏ ਆ ਤੇ ਪਾਣੀ ਬਹੁਤ ਜ਼ਿਆਦਾ ਹੋ ਗਿਆ। ਇਹ ਇਹਨਾਂ ਨੇ ਆਪਦਾ ਰਸਤਾ, ਪਾਣੀ ਪੁਲ ਦੇ ਨਾਲ ਲੱਗਣ ਜਾ ਰਿਹਾ ਹੈ ਤੇ ਪਿੰਡ ਦੇ ਆਵਾਜਾਈ ਬਹੁਤ ਔਖੀ ਹੋ ਗਈ ਹੈ ਤੇ ਉੱਪਰੋਂ ਦੀ ਘੁੰਮ ਕੇ ਆਉਣਾ ਪੈ ਜਾਂਦਾ 5 ਤੋਂ 10 ਕਿਲੋਮੀਟਰ ਦੇ ਏਰੀਏ ਦੇ ਵਿੱਚ।
ਹਾਂਜੀ ਮਿੱਤਰੋ, ਆਪਾਂ ਆਏ ਆਂ ਬਾਰਡਰ ਏਰੀਏ ਦੇ ਵਿੱਚ ਫਾਜ਼ਿਲਕਾ। ਤੇ ਇੱਧਰ ਦੇਖੋ, ਪਾਣੀ ਦਾ ਨਿਕਾਸ ਬਹੁਤ ਜ਼ਿਆਦਾ ਉੱਚਾ ਹੋ ਗਿਆ ਤੇ ਉੱਧਰ ਦੇਖੋ ਪੁਲ ਵੀ ਟੁੱਟ ਗਈ ਅੱਧੀ। ਤੇ ਪਿੰਡ ਦੇ ਲੋਕ ਵੇਖੋ ਮਜ਼ਿਆਂ ਨਾਲ ਬੈਠੇ ਆ, ਪੁਲ ਦੇ ਨਾਲ ਪਾਣੀ ਲੱਗਦਾ ਪਿਆ। ਆਹ ਦੇਖੋ, ਤੇ ਇਹਨੂੰ ਸੇਮ ਨਾਲਾ ਕਿਹਾ ਜਾਂਦਾ। ਉਹਦੇ 'ਚ ਵੀ ਦੇਖੋ ਕਿੰਨਾ ਪਾਣੀ ਆ ਗਿਆ। ਤੇ ਰਾਤ ਬਹੁਤ ਤੇਜ਼ ਆਇਆ ਤੇ ਅੱਗੋਂ ਪੁਲ ਉਹ ਟੁੱਟ ਗਈ ਆਪਣੀ ਅੱਧੀ। ਤੇ ਇੱਧਰ ਉਹ ਹੁਣ ਆਪਾਂ ਸਾਰਾ ਅੱਗੇ ਤੱਕ ਚੱਲ ਕੇ ਤੁਹਾਨੂੰ ਦਿਖਾਉਣੇ ਆ। ਤੇ ਇੱਦਾਂ ਹੀ ਵੀਡੀਓ ਨਾਲ ਬਣੇ ਰਹੋ ਤੇ ਵੀਡੀਓ ਐਂਡ ਤੱਕ ਜ਼ਰੂਰ ਵੇਖਿਓ ਤੇ ਸਾਰਾ ਤੁਹਾਨੂੰ ਦਿਖਾਵਾਂਗੇ। ਤੇ ਅੱਜ ਮਿੱਤਰੋ ਆਪਾਂ 17 ਤਰੀਕ 2025 ਦੀ ਵੀਡੀਓ ਬਣਾ ਰਹੇ ਹਾਂ ਸ਼ਾਮ ਦੀ, ਤੇ ਸਵੇਰੇ ਅਪਲੋਡ ਕਰਾਂਗੇ ਆਪਾਂ। ਤੇ ਬਹੁਤ ਜ਼ਿਆਦਾ ਪਾਣੀ ਆ।
ਲਓ ਜੀ, ਆਪਾਂ ਪਹੁੰਚੇ ਆਂ ਬਾਰਡਰ ਦੇ ਦਰਿਆ ਸਤਲੁਜ ਦੇ ਕੰਢੇ ਤੇ, ਤੇ ਜਿੱਥੇ ਪੀਰਾਂ ਦੀ ਦਰਗਾਹ ਬਾਬਾ ਖਵਾਜਾ ਪੀਰ ਦਾ ਅੱਜ ਮੇਲਾ ਵੀ ਦੇਖਣ ਨੂੰ ਮਿਲਿਆ। ਤੇ ਨਾਲ ਹੀ ਇੱਥੇ ਪਾਣੀ ਬਹੁਤ ਹੀ ਜ਼ਿਆਦਾ, ਪਾਣੀ ਇੱਥੇ ਤੱਕ ਪਹੁੰਚ ਚੁੱਕਿਆ। ਇਹ ਨਾਲ ਝੋਨੇ ਆ, ਝੋਨਿਆਂ ਦੇ ਵਿੱਚ ਤੱਕ ਪਾਣੀ ਆ ਗਿਆ। ਪਾਣੀ ਦਾ ਪੱਧਰ ਕਹਿੰਦੇ ਪਏ ਆ ਵੀ ਵੱਧਦਾ ਜਾ ਰਿਹਾ। ਲਓ ਜੀ, ਇਹ ਹੈ ਸਤਲੁਜ ਦਰਿਆ, ਜੋ ਕਿ ਪਾਣੀ ਦੇ ਵਿੱਚ ਫਸਲਾਂ ਖੜੀਆਂ ਹੋਈਆਂ ਤਬਾਹ ਹੁੰਦੀਆਂ ਦੇਖੀਆਂ ਜਾ ਰਹੀਆਂ ਨੇ। ਇੱਥੋਂ ਦੇ ਲੋਕ ਕਹਿ ਰਹੇ ਆ ਕਿ ਪਾਣੀ ਦਾ ਪੱਧਰ ਕੱਲ੍ਹ ਨਾਲੋਂ ਥੋੜ੍ਹਾ ਜਿਹਾ ਅੱਜ ਵੱਧ ਹੋਇਆ। ਆਹ ਦੇਖ ਲਓ, ਕਿਸਾਨਾਂ ਦੇ ਪੱਠੇ, ਮੱਝਾਂ ਨੂੰ ਬਹੁਤ ਔਖਾ ਹੋ ਗਿਆ, ਪੱਠੇ ਵੀ ਪਾਣੀ ਦੇ ਵਿੱਚ ਰੁੜ੍ਹੇ ਜਾ ਰਹੇ ਆ। ਪੇੜ ਲੱਗੇ ਹੋਏ ਆ, ਲੋਕਾਂ ਦੀਆਂ ਫਸਲਾਂ ਦਰਿਆ ਦੇ ਵਿੱਚ, ਜੋ ਪਾਣੀ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਸਤਲੁਜ ਦਰਿਆ ਦੇ ਕੰਢੇ ਤੇ। ਦੇਖਣ ਨੂੰ ਆ ਰਿਹਾ ਕਿ ਕਹਿੰਦੇ ਕੱਲ੍ਹ ਪਾਣੀ ਦਾ ਪੱਧਰ ਵੱਧ ਗਿਆ ਸੀ, ਅੱਜ ਥੋੜ੍ਹਾ ਜਿਹਾ ਹੋਰ ਉਸ ਤੋਂ ਵੱਧ ਗਿਆ ਪਾਣੀ। ਆਹ ਖੇਤਾਂ ਦੇ ਵਿੱਚ ਝੋਨੇ ਲੱਗੇ ਹੋਏ ਆ ਤੇ ਆਹ ਸਤਲੁਜ ਦਰਿਆ ਦਾ ਪਾਣੀ ਆ ਰਿਹਾ ਜੀ। ਆਹ ਵੇਖੋ, ਪਾਣੀ ਦੇ ਵਿੱਚ ਸਫੈਦਿਆਂ ਦੀ ਹਾਈਟ ਕਿੰਨੀ ਰਹਿ ਗਈ ਹੈ। ਸਫੈਦੇ ਬਹੁਤ ਛੋਟੇ ਛੋਟੇ ਆ, ਉਹ ਵਿਚਕਾਰ ਖੜ੍ਹੇ ਆ ਤੇ ਪਾਣੀ ਆਪਣੀਆਂ ਹੱਦਾਂ ਨੂੰ ਤੋੜਦਾ ਹੋਇਆ ਪਾਰ ਜਾ ਰਿਹਾ।
ਪਾਰ ਪਾਕਿਸਤਾਨ ਦੇ ਨਾਲ ਬਾਰਡਰ ਏਰੀਆ ਲੱਗਦਾ ਹੈ। ਇਸ ਤੋਂ ਅੱਗੇ ਪਾਕਿਸਤਾਨ ਦੀ ਹੱਦ ਬਿਲਕੁਲ ਹੀ ਨੇੜੇ ਹੈ। ਇਸ ਦਰਿਆ ਨੂੰ ਕ੍ਰੋਸ ਕਰਦਿਆਂ ਨਾਲ ਹੀ ਅੱਗੇ ਹੱਦ ਪਾਕਿਸਤਾਨ ਦੀ ਹੈ ਜੀ। ਲਓ ਜੀ, ਆਪਾਂ ਆਹ ਜੀ ਆਰਮੀ ਵਾਲਿਆਂ ਦੀ ਛਾਉਣੀ ਤੇ ਆਪਾਂ ਛਾਉਣੀ ਦੇ ਨਾਲ ਨਾਲ ਦਰਿਆ ਸਤਲੁਜ, ਨਾਲ ਹੀ ਬਾਰਡਰ ਤੁਹਾਨੂੰ ਦੇਖਣ ਨੂੰ ਮਿਲੇਗਾ ਤੇ ਨਾਲ ਹੀ ਸਤਲੁਜ ਦਰਿਆ, ਜਿੱਥੋਂ ਕਿ ਲਓ ਜੀ, ਇਹ ਹੈ ਜੀ ਬਾਰਡਰ। ਬਾਰਡਰ ਦੇ ਨਾਲ ਸਤਲੁਜ ਦਰਿਆ ਦੇ ਦਰ ਬਣਾਏ ਗਏ ਆ ਇਹਨਾਂ ਨੇ ਪੁਲ ਵੀ ਪਾਣੀ ਦੀ ਨਿਕਾਸੀ ਵਾਸਤੇ, ਜੋ ਦਰਿਆ ਦੇ ਵਿੱਚੋਂ ਹੇਰਾ ਫੇਰੀ ਹੁੰਦੀ ਹੈ ਜੀ, ਉਸ ਦੀ ਵਜ੍ਹਾ ਕਾਰਨ। ਆਪਾਂ ਪਹੁੰਚੇ ਹਾਂ ਜੀ ਪਾਕਿਸਤਾਨ ਦੀ ਹੱਦ ਤੇ। ਇਹ ਹੈ ਜੀ ਆਰਮੀ ਵਾਲਿਆਂ ਦੀ ਛਾਉਣੀ ਤੇ ਇਹ ਹੈ ਸਤਲੁਜ ਦਰਿਆ ਦਾ ਕੰਢਾ। ਉਹ ਤੁਹਾਨੂੰ ਦੇਖਣ ਨੂੰ ਮਿਲ ਰਹੀਆਂ ਹੋਣਗੀਆਂ ਤਾਰਾਂ, ਜਿੱਥੇ ਲੱਗੀਆਂ ਹੋਈਆਂ ਤਾਰਾਂ ਜੀ, ਤੇ ਨਾਲ ਹੀ ਤੁਹਾਨੂੰ ਦੇਖਣ ਨੂੰ ਮਿਲੇਗੀ ਆਰਮੀ ਵਾਲਿਆਂ ਦੀ ਚੌਂਕੀ ਰਹਿ ਗਈ ਸਾਡੇ ਪਿੱਛੇ ਹੈ ਜੀ। ਇਹ ਹੈ ਜੀ ਬਾਰਡਰ ਦੀਆਂ ਤਾਰਾਂ ਬਿਲਕੁਲ, ਤੇ ਇੱਥੋਂ ਪਾਕਿਸਤਾਨ ਦੇ ਵਿੱਚੋਂ ਐਂਟਰ ਕਰਕੇ ਆਪਣੇ ਸਤਲੁਜ ਦਰਿਆ ਡਿਸਟ੍ਰਿਕਟ ਫਾਜ਼ਿਲਕਾ ਨੂੰ ਜੁੜਦਾ ਹੈ। ਪਿੱਛੋਂ ਫਿਰੋਜ਼ਪੁਰ ਤੋਂ ਆ ਕੇ ਪਾਕਿਸਤਾਨ ਦੇ ਏਰੀਏ ਦੇ ਵਿੱਚੋਂ ਦੀ ਘੁੰਮਦਾ ਹੋਇਆ ਜਾ ਕੇ ਰਸਤੇ ਦੇ ਵਿੱਚ ਇਹ ਨਾਲ ਨਾਲ ਫਸਲਾਂ ਨੂੰ ਤਬਾਹ ਕਰਦਾ ਹੋਇਆ, ਜੋ ਸੈਂਟਰ ਸਰਕਾਰ ਸਾਨੂੰ ਕਹਿ ਰਹੀ ਹੈ, ਸਰਕਾਰ ਕਹਿ ਰਹੀ ਹੈ ਕਿ ਸਾਡੇ ਪੰਜਾਬ ਨਾਲ ਕੋਈ ਧੱਕਾ ਨਹੀਂ ਹੋਇਆ। ਜਿੰਨਾ ਧੱਕਾ ਸਾਡੇ ਪੰਜਾਬ ਨਾਲ ਹੁੰਦਾ, ਹਰ ਵਾਰ ਹੀ ਹੁੰਦਾ, ਇੱਕ ਵਾਰ ਨਹੀਂ। ਆਜ਼ਾਦੀ ਤੋਂ ਸੰਘਰਸ਼ ਕਰਦੇ ਹੀ ਆ ਰਹੇ ਹਾਂ। ਸਾਡੇ ਪੰਜਾਬੀਆਂ ਨੇ ਬਹੁਤ ਮੱਲਾਂ ਮਾਰੀਆਂ ਨੇ ਦੂਰ ਦੂਰ ਤੱਕ। ਤੇ ਆਹ ਦੇਖ ਲਓ, ਹਰ ਵਾਰ ਬਾਰਡਰ ਏਰੀਆ ਤਾਂ ਲਗਭਗ ਪਠਾਨਕੋਟ ਤੋਂ ਲੈ ਕੇ ਡਿਸਟ੍ਰਿਕਟ ਫਾਜ਼ਿਲਕਾ, ਅਬੋਹਰ, ਗੰਗਾਨਗਰ ਤੱਕ ਜਿੰਨਾ ਵੀ ਹੈ, ਪੂਰਾ ਹੀ ਤਬਾਹ ਹੈ। ਆਏ ਸਾਲ, ਇੱਕ ਸਾਲ ਛੱਡ ਕੇ 2 ਸਾਲ, 2 ਤੋਂ 3 ਸਾਲ, 3 ਤੋਂ 4 ਸਾਲ, 4 ਸਾਲਾਂ ਬਾਅਦ ਪਾਣੀ ਆਉਂਦਾ ਹੀ ਆਉਂਦਾ ਹੈ ਤੇ ਨਾਲ ਨਾਲ ਫਸਲਾਂ ਤਬਾਹ ਕਰਦਾ ਹੈ ਜੀ। ਆਹ ਦੇਖ ਲਓ, ਨਾਲ ਝੋਨੇ ਦੀ ਫਸਲ ਖੜ੍ਹੀ ਹੈ। ਇਹ ਹੈ ਜੀ ਸਤਲੁਜ ਦਰਿਆ ਤੇ ਨਾਲ ਹੀ ਅੱਗੇ ਤਾਰਾਂ ਤੋਂ ਪਾਰ 1 ਕਿੱਲੇ ਦੀ ਲਾਮ ਤੇ ਆਪਣੀ ਜ਼ਮੀਨ ਆ ਜਾਂਦੀ ਹੈ ਜੀ, ਤੇ ਉਸ ਤੋਂ ਅੱਗੇ ਪਾਕਿਸਤਾਨ ਦੀ ਹੱਦ ਸ਼ੁਰੂ ਹੋ ਜਾਂਦੀ ਹੈ ਜੀ। ਪਾਕਿਸਤਾਨ ਦੇ ਵਿੱਚ ਵੀ ਸੇਮ ਹੀ ਕੰਡੀਸ਼ਨ ਹੈ ਜੀ ਦੇਖਣ ਨੂੰ। ਓ ਨੋ। ਲਓ ਜੀ, ਆਹ ਵੇਖ ਲਓ, ਪਾਕਿਸਤਾਨ ਵਾਲੇ ਪਾਸੇ ਸੂਰਜ ਵੀ ਡੁੱਬਣ ਨੂੰ ਤਿਆਰ ਹੈ ਜੀ ਤੇ ਸ਼ਾਮ ਹੋ ਚੁੱਕੀ ਹੈ। ਅਸੀਂ ਵੀ ਲੇਟ ਪਹੁੰਚੇ ਇੱਥੇ। ਤੁਹਾਨੂੰ ਸਤਲੁਜ ਦਰਿਆ ਦੇ ਕੰਢੇ ਦੇ ਅਲੱਗ-ਅਲੱਗ ਰਿਵਿਊ ਤੁਹਾਨੂੰ ਦੇ ਰਹੇ ਹਾਂ ਤੇ ਸਾਡੀ ਵੀਡੀਓ ਦੇ ਨਾਲ ਜੁੜੇ ਰਹੋ। ਵੀਡੀਓ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਪਾਣੀ ਦੇਖਣ ਲਈ ਲੋਕ ਲਗਾਤਾਰ ਦੂਰੋਂ ਦੂਰੋਂ ਆ ਰਹੇ ਆ ਤੇ ਆਹ ਦੇਖ ਸਕਦੇ ਹੋ ਤੁਸੀਂ ਪਿੰਡਾਂ ਵਾਲੇ ਲੋਕ, ਉਹ ਰਿਹਾ ਪਿੰਡ ਨਜ਼ਦੀਕ, ਇਹ ਨੇ ਢਾਣੀਆਂ, ਪਿੰਡ ਕੁਰਕਾ ਤੇ ਨਾਲ ਨਾਲ ਪਿੰਡਾਂ ਦੇ ਵਿੱਚ ਪਾਣੀ ਦੀ ਮਾਰ ਕਾਰਨ ਜੋ ਏਰੀਆ ਦੁਖਦਾਈ ਖਬਰਾਂ ਮਿਲਦੀਆਂ ਹਨ।
ਸਤਿ ਸ਼੍ਰੀ ਅਕਾਲ ਜੀ। ਸਾਨੂੰ ਫੌਜੀਆਂ ਨੇ ਕਿਹਾ ਵੀ ਵੀਡੀਓ ਜ਼ਿਆਦਾ ਬਣਾਉਣ ਦੀ ਪਰਮਿਸ਼ਨ ਨਹੀਂ ਹੈਗੀ ਤੁਹਾਨੂੰ, ਤੇ ਅਸੀਂ ਹੁਣ ਥੋੜ੍ਹਾ ਜਿਹਾ ਅੱਗੇ ਆ ਗਏ ਆਂ ਤੇ ਵੀਡੀਓ ਦੇ ਨਾਲ ਜੁੜੇ ਰਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ
ਤੇ ਨਵੀਂ ਨਵੀਂ ਅਪਡੇਟ ਹੋਰ ਲੈ ਕੇ ਆਉਂਦੇ ਰਹਾਂਗੇ ਆਪਾਂ।
ਜ਼ਰੂਰ।
ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਕਿ ਸਵੇਰੇ ਆਪਾਂ 8:30 ਵਜੇ ਵਲੌਗ ਅਪਲੋਡ ਕਰ ਦਿੰਦੇ ਆਂ। ਹਾਂਜੀ। ਕਿ ਤੁਹਾਨੂੰ ਨੋਟੀਫਿਕੇਸ਼ਨ ਆ ਜਾਏ ਕਿ ਵਲੌਗ ਆ ਗਿਆ, ਕਿ ਸਾਰੀ ਜਾਣਕਾਰੀ ਆਪਾਂ ਦੇਵਾਂਗੇ।
ਬਿਲਕੁਲ ਜੀ।
ਤੇ ਅੱਜ ਤਰੀਕ ਹੈਗੀ ਆ 17, ਹਾਂਜੀ, 2025 ਤੇ ਸ਼ਾਮ ਵੇਲੇ ਦੀ ਆਪਾਂ ਅਪਡੇਟ ਦੇ ਰਹੇ ਆਂ। ਤੇ ਹੁਣ ਆਪਾਂ ਮਿਲਦੇ ਆਂ ਘਰੇ ਜਾ ਕੇ, ਤੇ ਕੱਲ੍ਹ ਦੀ ਵੀ ਅਪਡੇਟ ਤੁਹਾਨੂੰ ਦੱਸਾਂਗੇ।
ਬਿਲਕੁਲ ਜੀ।
ਇਦਾਂ ਹੀ ਵੀਡੀਓ ਨੂੰ ਲਾਈਕ
ਅੱਛਾ, ਮੂੰਹ ਆਏ ਇੱਥੇ ਖਤਮ ਹੋ ਗਿਆ। ਅੱਛਾ।